गौसुल वरा की महफिल महफिल। गौसुल वरा की महफिल जो भी सजा रहे हैं। गौसुल वरा की महफिल जो भी सजा रहे हैं।
ਇਹ ਜੀ ਮੇਰਾ ਨਾਮ ਬਾਬਾ ਦਲੇਰ ਸ਼ਾਹ ਜੀ ਤੇ ਦਰਬਾਰ ਬਾਬਾ ਮਕਾਮ ਸ਼ਾਹ ਜੀ, ਪਿੰਡ ਸਾਂਗਣਾ ਤੇ ਲੱਖਾਂ ਦੇ ਦਾਤੇ ਦਾ ਦਰਬਾਰ। ਹਰ ਸਾਲ ਧੂਮ ਧਾਮ ਨਾਲ ਪਿੰਡ ਦੀ ਨਗਰ ਨਿਵਾਸੀ ਰਲ ਮਿਲ ਕੇ ਸਰਕਾਰ ਲੱਖ ਦਾਤੇ ਦੇ ਮੇਲੇ ਕਰਾਉਂਦੇ ਆ, ਲੰਗਰ ਭੰਡਾਰੇ ਲਾਉਂਦੇ ਆ। ਲੱਖ ਦਾਤਾ ਪੀਰ ਲਾਲਾਂ ਵਾਲੀ ਸਰਕਾਰ ਜਿਹੜੇ ਆ, ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ। ਲੱਖ ਦਾਤਾ ਸਰਕਾਰ ਦਾ ਜੱਦੀ ਪੁਰਖੀ ਦਰਬਾਰ ਆ ਤੇ ਸਾਰੇ ਨੌਜਵਾਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਸਾਰੇ ਹੀ ਚੰਗੇ ਵੀਰ ਭਰਾ ਬਣਨ ਤੇ ਨਸ਼ਿਆਂ ਤੋਂ ਪਿਛਾਂਹ ਹਟਣ ਤੇ ਕਬੱਡੀ ਦੇ ਵਿੱਚ ਜੁੜਨ, ਆਪਣੀ ਜ਼ਿੰਦਗੀ ਬਣਾਉਣ। ਸਾਡੀ ਤੇ ਇਹੋ ਹੀ ਬੇਨਤੀ ਆ ਵੀਰਾਂ ਭਰਾਵਾਂ ਅਗਾੜੀ ਵੀ ਕਬੱਡੀ ਦੇ ਨਾਲ ਜੁੜਨ।
ਕਬੱਡੀ ਦੇ ਮੈਚ ਕਰਾਏ ਜਾਂਦੇ।
ਸ਼ਾਮ ਨੂੰ ਕਬੱਡੀ ਦੇ ਮੈਚ ਮੇਲੇ ਦੀ ਖੁਸ਼ੀ ਦੇ ਵਿੱਚ ਕਰਾਏ ਜਾਂਦੇ ਆ ਤੇ ਨਸ਼ਿਆਂ ਤੋਂ ਬਚੋ ਤੇ ਕਬੱਡੀ ਦੇ ਨਾਲ ਜੁੜੋ ਤੇ ਗੁਰੂਆਂ ਪੀਰਾਂ ਨਾਲ ਪਿਆਰ ਰੱਖੋ।
सर, आपका नाम?
ਮੇਰਾ ਨਾਮ ਅਮਰ ਹੈ ਜੀ।
सर, ये जो मेला करवाया जा रहा है, इसके बारे में आपका क्या कहना है?
ਇਹ ਜਗ੍ਹਾ ਜੀ ਬਾਬਾ ਲੱਖ ਦਾਤਾ ਪੀਰ ਦੀ ਆ ਜੀ। ਬੜੀ ਕਿਰਪਾ ਹੈ ਨਗਰ ਤੇ, ਬੜੀ ਧੂਮ-ਧਾਮ ਤੇ ਬੜੀ ਸ਼ਰਧਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ ਹੈ ਤੇ ਸਾਡੇ ਨਗਰ ਦੀ ਬਹੁਤ ਜ਼ਿਆਦਾ ਸਹਿਯੋਗ ਆ ਮੇਲਾ ਮਨਾਉਣ ਦੇ ਵਿੱਚ। ਤੇ ਇਹ ਦਰਬਾਰ ਤੇ ਵੀਰਵਾਰ ਸੰਗਤਾਂ ਮੱਥਾ ਟੇਕਣ ਆਉਂਦੀਆਂ ਵਾ, ਬੜੀ ਸ਼ਰਧਾ ਤੇ ਭਾਵਨਾ ਨਾਲ ਮੰਨਦੀਆਂ ਵਾ। ਤੇ ਮੇਲੇ ਵਾਲੇ ਦਿਨ ਸ਼ਾਮ ਨੂੰ ਕਬੱਡੀ ਦਾ ਮੈਚ ਵੀ ਕਰਾਇਆ ਜਾਂਦਾ ਹੈ, ਜਿੱਥੇ ਬੱਚੇ ਤੇ ਵੱਡੀਆਂ ਟੀਮਾਂ ਕਬੱਡੀ ਦੀਆਂ ਭਾਗ ਲੈਂਦੀਆਂ ਹਨ। ਬਹੁਤ ਵਧੀਆ ਮੈਚ ਕਰਾਏ ਜਾਂਦੇ ਹਨ ਤੇ ਸੰਗਤਾਂ ਦਾ ਬਹੁਤ ਸਹਿਯੋਗ ਹੈ ਜੀ ਨਗਰ ਦੀਆਂ ਦਾ ਮੇਲਾ ਮਨਾਉਣ ਦੇ ਵਿੱਚ। ਤੇ ਮੈਂ ਉਹ ਮੈਸੇਜ ਦਿੰਦਾ ਅੱਜ ਦੇ ਨੌਜਵਾਨ ਵੀਰਾਂ ਨੂੰ, ਛੋਟੇ ਬੱਚਿਆਂ ਨੂੰ ਕਿ ਗੇਮਾਂ ਦੇ ਨਾਲ ਜੁੜਨ ਤੇ ਨਸ਼ਿਆਂ ਤੋਂ ਦੂਰ ਰਹਿਣ, ਜੋ ਕਿ ਆਉਣ ਵਾਲੀ ਪੀੜ੍ਹੀ ਆਪਣੀ ਆਪਾਂ ਜਾਗਰੂਕ ਬਚਾ ਸਕੀਏ।
ये जो गांव के अंदर जो टूर्नामेंट करवा रहे हैं, जो बच्चों ट्रेनिंग कौन से देते हैं?
ਸਾਡੇ ਹੀ ਨਗਰ ਦਾ ਨੌਜਵਾਨ ਆ ਅਮਰਜੀਤ ਸਿੰਘ ਕਾਕਾ, ਜੋ ਕਿ ਕਬੱਡੀ ਦਾ ਬਹੁਤ ਹੀ ਵਧੀਆ ਖਿਡਾਰੀ ਵੀ ਆ ਤੇ ਜੋ ਕਿ ਬੱਚਿਆਂ ਨੂੰ ਸਿੱਖਿਆ ਵੀ ਬਹੁਤ ਸੋਹਣੀ ਦੇ ਰਿਹਾ ਵਾ। ਠੀਕ ਹੈ ਜੀ, ਸਾਡੇ ਨਗਰ ਨੂੰ ਲੋੜ ਆ ਉਹਦੀ ਸਹਿਯੋਗ ਦੇਣ ਦੀ, ਜੋ ਕਿ ਅੱਗੇ ਉਹ ਬ- ਬੱਚਿਆਂ ਨੂੰ ਵਧੀਆ ਸਪੋਰਟ ਕਰੇ ਤੇ ਅੱਗੇ ਬੱਚਿਆਂ ਨੂੰ ਅੱਗੇ ਲੈ ਕੇ ਜਾ ਸਕੇ। ਉਹਦੀ ਬਹੁਤ ਹੀ ਵਧੀਆ ਸੋਚ ਆ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ। ਉਹ ਕਬੱਡੀ ਦੇ ਵਿੱਚ ਪੰਜਾਹ ਤੋਂ ਸੱਠ ਬੱਚੇ ਰੋਜ਼ ਹੀ ਉਹ ਕਬੱਡੀ ਉਹਦੇ ਕੋਲੋਂ ਸਿੱਖਦੇ ਆ। ਠੀਕ ਹੈ ਜੀ।